ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ। ਆਹ ਵੀਰ ਦਾ ਟੈਲੈਂਟ ਦੇਖ ਕੇ ਨਾ ਤੁਸੀਂ ਵੀ ਹੈਰਾਨ ਰਹਿ ਜਾਓਗੇ। ਬਹੁਤ ਹੀ ਕਮਾਲ ਦਾ ਟੈਲੈਂਟ ਆ ਵੀਰ ਕੋਲੇ। ਆਹ ਦੇਖੋ ਜੀ ਵੀਡੀਓ। ਲਓ ਜੀ ਬਾਈ, ਜਿਹੜੇ ਮੇਰੇ ਵੀਰਾਂ ਨੇ ਘਰ ਦੇ ਵਿੱਚ ਕੋਠੀ ਪਾਈ ਹੈ ਤੇ ਪੌੜੀਆਂ ਤੇ ਜਿਹੜਾ ਗ੍ਰਿਲ ਲਾ ਕੇ ਸ਼ੀਸ਼ਾ ਲਾਇਆ ਨਾ, ਉਹ ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਦੇਖੋ। ਦੇਖੋ ਵੀ ਇਹ ਵੀਰ ਨੇ ਨਾ ਇੱਕੋ ਟੱਕ ਲਾਇਆ ਤੇ ਜਿਹੜਾ ਸ਼ੀਸ਼ਾ ਸੀ ਉਹਦਾ ਰੁੱਖ ਬਦਲ ਕੇ ਰੱਖਤਾ। ਤੇ ਇਹ ਸ਼ੀਸ਼ਾ ਨਾ ਹੁਣ ਤੁਹਾਡੇ ਘਰ ਦੀ ਸੁੰਦਰਤਾ ਨੂੰ ਚਾਰ ਚੰਨ ਲਾਊਗਾ। ਦੇਖੋ, ਇਸ ਗ੍ਰਿਲ ਦੇ ਉੱਤੇ, ਇਸ ਪੌੜੀ ਦੇ ਉੱਤੇ ਨਾ ਤਿੰਨ ਸ਼ੀਸ਼ੇ ਲੱਗੇ ਆ ਤੇ ਤਿੰਨਾਂ ਸ਼ੀਸ਼ਿਆਂ ਤੇ ਵੀਰ ਨੇ ਇੱਕ ਇੱਕ ਟੱਕ ਲਾਇਆ ਤੇ ਇੱਕੋ ਜਿਹਾ ਡਿਜ਼ਾਈਨ ਬਣਾਤਾ ਬਾਈ। ਕਮਾਲ ਆ, ਗੁੱਡ ਵਰਕ ਆ ਬਾਈ, ਘੈਂਟ ਗੱਲਬਾਤ ਆ। ਤੇ ਜੇ ਕਿਸੇ ਵੀਰ ਨੇ ਇਹੋ ਜਿਹਾ ਕੰਮ ਕਰਵਾਉਣਾ ਤਾਂ ਆਹ ਮਿਸਤਰੀ ਨਾਲ ਸੰਪਰਕ ਜ਼ਰੂਰ ਕਰਿਓ ਬਾਈ। ਬਹੁਤ ਹੀ ਮਨ ਲਾ ਕੇ, ਦਿਲ ਲਾ ਕੇ ਵੀਰ ਕੰਮ ਕਰਦਾ। ਦੇਖੋ, ਤੁਹਾਡੇ ਘਰ ਦੀ ਸੁੰਦਰਤਾ ਨੂੰ ਨਾ ਬਾਈ ਚਾਰ ਚੰਨ ਲੱਗ ਗਏ। ਬਹੁਤ ਸੋਹਣਾ ਕੰਮ ਕੀਤਾ ਵੀਰ ਨੇ ਬਾਈ, ਬਾ ਕਮਾਲ ਆ। ਇੰਨਾ ਪੈਸਾ ਖਰਚ ਕਰ ਦਿੰਦੇ ਆ ਤੇ ਆਪਾਂ ਸਿੰਪਲ ਹੀ ਛੱਡ ਦਿੰਦੇ ਆ ਬਾਈ। ਤੇ ਜੇ ਵੀਰ ਨੇ ਸਿਰਫ ਇੱਕ ਟੱਕ ਲਾਇਆ ਤੇ ਸ਼ੀਸ਼ੇ ਦਾ ਰੁੱਖ ਬਦਲ ਕੇ ਬਹੁਤ ਹੀ ਸੋਹਣਾ ਡਿਜ਼ਾਈਨ ਵਿੱਚ ਭਰਤਾ ਬਾਈ। ਦਿਲੋਂ ਸਲੂਟ ਆ ਵੀਰ ਨੂੰ, ਮਿਹਨਤੀ ਇਨਸਾਨ ਆ, ਮਿਹਨਤ ਨੂੰ ਸਲੂਟ ਬਣਦਾ ਬਾਈ। ਤੇ ਜੇ ਕਿਸੇ ਵੀਰ ਨੇ ਕੰਮ ਕਰਵਾਉਣਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਵੀਰ ਦਾ ਕੰਮ ਵਧੀਆ ਲੱਗਿਆ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ। ਇਹੋ ਜਿਹੇ ਇਨਸਾਨ, ਜਿਹੜੇ ਮਿਹਨਤੀ ਇਨਸਾਨ ਹੁੰਦੇ ਆ ਨਾ, ਉਹਨਾਂ ਕੋਲੇ ਜਿਹੜਾ ਹੁਨਰ ਹੁੰਦਾ, ਕਾਰਾਗਰੀ ਹੁੰਦੀ ਆ, ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ। Thank you, ਧੰਨਵਾਦ ਜੀ।